ਅੱਜ ਜਿਹੜੀਆਂ ਤੁਹਾਡੇ ਵਾਸਤੇ ਦੋਸਤੋ ਕੋਠੀਆਂ ਲੈ ਕੇ ਆਏਗੇ, ਸਿੰਗਲ ਪੋਰਸ਼ਨ ਕੋਠੀਆਂ, ਜੋ ਕਿ 16 16, 17 1700 ਸਕੁਅਰ ਫੁੱਟ ਦੇ ਵਿੱਚ ਬਣੀਆਂ ਹੋਈਆਂ ਨੇਗੀਆਂ ਇਹ, ਤੇ ਡਬਲ ਪੋਰਸ਼ਨ ਦੀ ਆਪਸ਼ਨ ਹੈਗੀ ਦੋਸਤੋ। ਪਰ ਬਾਈ ਹੋਰਾਂ ਨੇ ਇੱਕ ਵਾਰ ਸਿੰਗਲ ਕੋਠੀਆਂ ਤਿਆਰ ਕਰਨੀਆਂ ਨੇ। ਦੋ ਕੋਠੀਆਂ ਦੋ ਭਰਾਵਾਂ ਨੇ ਪਾਈਆਂ ਨੇ ਇੱਕੋ ਜੀਆਂ, ਦੋ ਵੰਡਾਂ ਕਰੀਆਂ, ਵਿਚਾਲੇ ਕੋਈ ਕੰਧ ਨਹੀਂ ਕੱਢੀ, ਪਰ ਜਗ੍ਹਾ ਛੱਡੀ ਹੈ। ਕਿੰਨੀ ਇਹ ਜਗ੍ਹਾ ਗੀ ਸਾਰੀ ਤੇ ਕਿੰਨੀ ਕਵਰ ਕੀਤੀ ਹੈ ਤੇ ਕੋਠੀਆਂ ਦੀ ਕਵਰਡ ਏਰੀਆ ਕਿੰਨਾ ਹੈ, ਸਾਰਾ ਆਪਾਂ ਬਾਈ ਜੀ ਠੇਕੇਦਾਰ ਨਾਲ ਗੱਲ ਕਰਾਂਗੇ। ਜਿਹੜੇ ਭਰਾ ਇਹ ਬਣਾ ਰਹੇ ਨੇਗੇ, ਉਹਨਾਂ ਨਾਲ ਤੁਹਾਡੀ ਗੱਲਬਾਤ ਵੀ ਕਰਵਾਵਾਂਗੇ। ਤੇ ਕੋਠੀ ਨੂੰ ਇੱਕ ਵਾਰ ਜਸਟ ਫਰੰਟ ਤੁਸੀਂ ਵੇਖ ਸਕਦੇ ਹੋ ਦੋਸਤੋ, ਬਹੁਤ ਸੋਹਣਾ ਕਲਾਸੀਕਲ ਲੁੱਕ ਹੈ, ਜਾਲੀ ਵਗੈਰਾ ਲਾਈ ਹੋਈ ਹੈਗੀ। ਤੇ ਅੰਦਰੋਂ ਪੂਰੀ ਵੀਡੀਓ ਵਿਖਾਵਾਂਗੇ ਤੁਹਾਨੂੰ ਕਿਹੜੇ ਕਿਹੜੇ ਰੂਮ ਕਿੱਥੇ ਕਿੱਥੇ ਬਣੇ ਹੋਏ ਨੇ। ਇਸ ਕੋਠੀ ਦੇ ਵਿੱਚ ਦੋ ਬੈੱਡਰੂਮ, ਇੱਕ ਡਰਾਇੰਗ ਰੂਮ, ਕਿਚਨ, ਲੋਬੀ ਤੇ ਪੂਜਾ ਰੂਮ। ਕੋਠੀ ਦੇ ਵਿੱਚ ਦੋਨੋਂ ਬੈੱਡਰੂਮਾਂ ਦੇ ਨਾਲ ਵਾਸ਼ਰੂਮ ਅਟੈਚ ਆ ਦੋਸਤੋ। ਤੇ ਕੋਠੀ ਦਾ ਕੀ ਕੀ ਕੰਮ ਹੋ ਚੁੱਕਿਆ, ਪਲਸਤਰ ਤੱਕ ਰੈਡੀ ਹੋਈ ਹੈ ਕੋਠੀ, ਪੱਥਰ ਦੀ ਤਿਆਰੀ ਹੈ, ਰੋੜੀ ਕੁੱਟੀ ਜਾਂਦੇ ਆ ਤੇ ਇੱਕ ਕੋਠੀ ਬਣੀ ਜਾਂਦੀ ਹੈ, ਪਲਸਤਰ ਹੋਣੀ ਹੈ ਹਜੇ। ਬਾਕੀ ਬਾਈ ਠੇਕੇਦਾਰ ਨਾਲ ਗੱਲਬਾਤ ਕਰਦੇ ਆ, ਤੁਹਾਡੀ ਵੀ ਗੱਲਬਾਤ ਕਰਾਉਣੇ ਆ, ਉਹਨਾਂ ਤੋਂ ਵੀ ਜਾਣਕਾਰੀ ਲਵਾਂਗੇ ਦੋਸਤੋ। ਆਜੋ ਕਰਵਾਵਾਂਗੇ ਬਾਈ ਏਰੀਆ ਪੂਰੀ ਕੋਠੀ ਬਾਰੇ ਤੇ ਤੁਹਾਨੂੰ ਦਿਖਾਵਾਂਗੇ ਵੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਹੈ ਜੀ?
ਮੇਰਾ ਨਾਮ ਰਛਪਾਲ ਸਿੰਘ ਹੈ ਬਾਈ।
ਰਛਪਾਲ ਸਿੰਘ ਜੀ।
ਹਾਂਜੀ।
ਬਾਈ, ਕਿੰਨਾ ਕੁ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਇਹ ਕੰਮ ਕਰਦੇ ਨੂੰ ਆਪਾਂ ਨੂੰ 10-12 ਸਾਲ ਹੋ ਗਏ ਕੰਮ।
10 12।
ਵੱਡਾ ਭਰਾ ਮੇਰਾ ਪਹਿਲਾਂ, ਉਹਨੂੰ 20 ਸਾਲ ਹੋ ਗਏ ਕੰਮ ਕਰਦੇ ਨੂੰ। ਦੋ ਭਾਈ ਆ, ਅਸੀਂ ਇਕੱਠੇ ਹੀ ਕੰਮ ਕਰਦੇ ਹਾਂ।
ਠੀਕ ਹੈ, ਠੀਕ ਹੈ ਜੀ। ਇਕੱਠੇ ਠੇਕੇ ਤੇ ਕੰਮ ਕਰਦੇ?
ਹਾਂ ਹਾਂ, ਠੇਕੇ ਤੇ ਕੰਮ ਕਰਦੇ ਹਾਂ।
ਠੀਕ ਹੈ ਜੀ। ਮਤਲਬ ਕਿੰਨੇ ਕੁ ਥਾਂ ਕੰਮ ਚੱਲ ਰਿਹਾ ਜੀ ਹੁਣ?
ਕੰਮ ਬਈ ਹੁਣ ਇੱਕ ਆਪਣੇ ਪਿੰਡ ਚੱਲ ਰਿਹਾ, ਇੱਕ ਨਾਲ ਹੀ ਪਿੰਡ ਔਂਤਾਂ ਵਾਲੀ, ਉੱਥੇ ਚੱਲ ਰਿਹਾ।
ਔਤਾਂ ਵਾਲੇ।
ਹਾਂਜੀ ਹਾਂ।
ਬਾਈ ਜੀ, ਜੇਕਰ ਇਹ ਆਪਾਂ ਬਾਉਂਡਰੀ ਵਾਲ ਦੀ ਗੱਲ ਕਰੀਏ, ਸਾਰੀ ਜਗ੍ਹਾ ਕਿੰਨੀ ਹੋ ਜਾਂਦੀ ਹੈ?
ਬਾਈ ਇਹ ਸਾਰੀ ਜਗ੍ਹਾ 4 ਤੋਂ 5 ਕਨਾਲਾਂ ਦੇ ਵਿੱਚ ਜਗ੍ਹਾ ਇਹ। ਇਹ ਦੋ ਕੋਠੀਆਂ ਦੋ ਸਗੇ ਭਰਾਵਾਂ ਦੀਆਂ, ਸਿੰਗਲ ਪੋਰਸ਼ਨ ਪਾਇਆ ਹੋਇਆ ਇਹ, ਉੱਪਰ ਨਹੀਂ ਪਾਇਆ।
ਦੋ ਕੋਠੀਆਂ ਸਗੀਆਂ। ਠੀਕ ਹੈ ਜੀ।
ਪਿੱਛੇ ਪਸ਼ੂਆਂ ਵਾਲੇ ਬਰਾਂਡੇ ਨੇ।
ਮਗਰ ਪਸ਼ੂ ਵਾਲੇ ਬਰਾਂਡੇ ਬਣਾ।
ਹਾਂ, ਪਿੱਛੇ ਪਸ਼ੂਆਂ ਵਾਲੇ ਬਰਾਂਡੇ ਨੇ ਜੀ ਮਗਰ।
ਠੀਕ ਹੈ ਜੀ। ਮਤਲਬ ਇਹਨਾਂ ਦੀ ਚੁਆਇਸ ਵੀ ਇੱਕੋ ਜਿਹੀਆਂ ਬਣਾਉਣੀਆਂ ਆਪਾਂ।
ਹਾਂਜੀ, ਇੱਕੋ ਜਿਹੀਆਂ ਬਣਾਉਣੀਆਂ, ਦੋ ਸਗੇ ਭਰਾ ਨੇ ਜੀ ਇਹ।
ਠੀਕ ਹੈ ਜੀ। ਤੇ ਡਿਜ਼ਾਈਨ ਕਿੱਥੋਂ ਲਿਆ ਸੀ ਬਾਈ ਇਹਨਾਂ?
ਇਹ ਡਿਜ਼ਾਈਨ ਬਾਈ ਮਾਨਸਾ ਤੋਂ ਬਣਾਇਆ ਨਕਸ਼ਾ ਆਪਣਾ ਇਹ।
ਅੱਛਾ ਜੀ, ਮਾਨਸਾ ਤੋਂ ਨਕਸ਼ਾ ਬਣਵਾਇਆ ਜੀ।
ਹਾਂਜੀ ਹਾਂਜੀ ਹਾਂਜੀ।
ਕੁਛ ਨਾ ਕੁਛ ਚੇਂਜ ਵੀ ਕੀਤਾ ਜਾਂ ਉਹਦੇ ਨਕਸ਼ੇ ਤੇ?
ਨਹੀਂ, ਚੇਂਜ ਵੀ ਬਸ ਆਪਦੇ ਹਿਸਾਬ ਨਾਲ ਜਿੱਦਾਂ ਸੈਟਿੰਗ ਅਗਲੇ ਪਰਿਵਾਰ ਦੀ ਸਹਿਮਤੀ ਨਾਲ ਕਰਿਆ ਵੀ ਜਿੰਨਾ ਥੋੜਾ ਬਹੁਤਾ ਚੇਂਜ ਕਰਿਆ।
ਮਾੜਾ ਮੋਟਾ ਜਿਹਾ ਵੀ ਆਰਕੀਟੈਕਟ ਦੀ ਮਰਜ਼ੀ ਨਾਲ।
ਹਾਂ ਹਾਂ ਹਾਂ। ਬਾਕੀ ਇਹ ਡਬਲ ਪੋਰਸ਼ਨ ਦਾ ਨਕਸ਼ਾ ਜੀ ਇਹਦਾ, ਬਣਾਈ ਸਿੰਗਲ ਪੋਰਸ਼ਨ ਹੈ ਇਹ।
ਡਬਲ ਪੋਰਸ਼ਨ ਦਾ ਨਕਸ਼ਾ ਜੀ। ਤੇ ਨੀਚੇ ਕਿੰਨਾ ਕੁ ਬਣਿਆ ਹੋਇਆ ਜੀ?
ਨੀਚੇ 1800 ਪਲੱਸ ਏਰੀਆ ਜੀ।
1800 ਪਲੱਸ ਹੈ।
ਹਾਂਜੀ ਹਾਂ।
ਠੀਕ ਹੈ ਜੀ। ਤੇ ਉੱਪਰ ਜੀ?
ਉੱਪਰ ਇਹਦੇ 1200 ਸਕੁਅਰ ਫੁੱਟ ਹੈ ਜੀ, ਉੱਪਰ ਬਣਾਇਆ ਨਹੀਂ, ਬਾਅਦ ਦੇ ਵਿੱਚ ਬਣਾਉਣਾ।
ਮਤਲਬ ਬਣਾਉਣਾ ਨਹੀਂ, ਇੱਕ ਵਾਰ ਸਿੰਗਲ ਤਿਆਰ ਕਰਨਾ ਇਹਨਾਂ ਨੇ।
ਹਾਂਜੀ ਹਾਂ, ਇਹ ਸਿੰਗਲ ਤਿਆਰ ਕਰਨਾ ਜੀ, ਸਿੰਗਲ ਪੋਰਸ਼ਨ।
ਠੀਕ ਆ ਜੀ, ਦਿਖਾ ਦਿੰਦਾ ਮਾੜਾ ਜਿਹਾ।
ਹਾਂਜੀ।
ਤੇ ਇਹ ਬਰਾਂਡਾ ਆ ਗਿਆ ਨਾ ਬਈ ਬਾਹਰ।
ਇਹ ਆ ਗਿਆ ਆਪਣਾ ਪੋਰਚ।
ਠੀਕ ਹੈ ਜੀ। ਕਿੰਨਾ ਸਾਈਜ਼ ਹੈ ਜੀ ਬਰਾਂਡੇ?
ਇਹ ਬਾਈ 10 ਬਾਈ 16 ਦਾ ਜੀ।
10 ਬਾਈ 16 ਮਤਲਬ।
ਹਾਂਜੀ, ਇਹ ਬਾਈ ਰਸਤਾ ਆਹ ਗੇਟ ਆ, ਸਾਈਡ ਆਹ ਬਾਹਰ ਆ, ਇਹਦਾ ਗੱਡੀ ਵਾਲਾ ਹੀ ਹੈ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ।
ਹਾਂ, ਇਧਰੋਂ ਆਹ ਗੇਟ ਇਹ ਸਾਈਡ ਤੇ ਰੱਖੀ ਹੈ ਜੀ ਇਹਦੀ, ਵੀ ਸਾਹਮਣੇ ਨੂੰ ਗੇਟ ਇਹਦਾ ਸਾਈਡ ਤੇ ਆ ਗਿਆ ਜੀ ਉਧਰ।
ਅੱਛਾ ਜੀ, ਸਾਈਡ ਤੋਂ ਰੱਖਤਾ। ਸਾਈਡ ਤੇ ਇਧਰੋਂ ਲੱਗ ਜੂ ਫਿਰ।
ਹਾਂ, ਇੱਧਰ ਦੀ ਲੱਗੂ ਜੀ ਗੱਡੀ।
ਠੀਕ ਹੈ, ਠੀਕ ਹੈ ਜੀ।
ਹਾਂ ਹਾਂਜੀ ਹਾਂ
ਤੇ ਦੋਸਤੋ, ਇਹ ਮੇਨ ਐਂਟਰੀ ਆ ਗਈ। ਬਾਈ ਜੀ, ਇਹ ਜੇਕਰ ਆਪਾਂ ਲੁੱਕ ਦੀ ਗੱਲ ਕਰੀਏ, ਕਿਹੜਾ ਡਿਜ਼ਾਈਨ ਹੈ ਇਹ?
ਹਾਂਜੀ। ਇਹ ਕਲਾਸੀਕਲ ਜੀ।
ਸੈਮੀ ਜਾਂ ਕਲਾਸੀਕਲ ਹੈ ਜੀ?
ਹਾਂਜੀ ਹਾਂ, ਕਲਾਸੀਕਲ।
ਮਤਲਬ ਆਜੋ ਦੋਸਤੋ, ਦਿਖਾਉਣੇ ਆ ਅੰਦਰੋਂ ਤੁਹਾਨੂੰ। ਇਹ ਆਪਾਂ ਲੋਬੀ ਦੇ ਵਿੱਚ ਆ ਚੁੱਕੇ ਹਾਂ।
ਇਹ ਆ ਗਈ ਬਈ ਲੌਬੀ।
ਇਹ ਲੋਬੀ ਕਿੰਨਾ ਸਾਈਜ਼ ਹੈ ਜੀ ਲੋਬੀ?
ਇਹ ਲੌਬੀ ਹੈਗੀ ਬਈ 20 ਬਾਈ 22 ਦੀ ਜੀ।
20 ਬਾਈ 22 ਸਕੁਅਰ ਬਹੁਤ ਖੁੱਲੀ ਹੈ ਨਾ ਜੀ ਕਾਫੀ।
ਹਾਂਜੀ ਹਾਂ। ਇਹਦਾ ਜਿਹੜੀ ਪੌੜੀ ਵਾਲਾ ਸਾਈਡ ਹੈ ਇਹਦੀ, ਉਹ ਅੱਡ ਤੇ ਅੱਡ ਰੱਖੀ ਹੋਈ ਹੈ ਜੀ, ਲੌਬੀ ਦੇ ਵਿੱਚ ਨਹੀਂ ਹੈਗੀ ਜੀ, ਆਹ ਸਾਈਡ ਤੇ ਦਿਖਾ ਦਿਓ ਜੀ।
ਅੱਛਾ ਜੀ, ਮਤਲਬ ਅਲੱਗ ਤੋਂ ਕਰਤੀ।
ਹਾਂਜੀ, ਅਲੱਗ ਤੋਂ ਹੋ ਗਈ ਜੀ।
ਠੀਕ ਹੈ ਜੀ। ਤੇ ਠੀਕ ਹੈ ਜੀ, ਠੀਕ ਹੈ।
ਲੌਬੀ ਜਿਹੜੀ ਪੂਰੀ ਖੁੱਲੀ ਰਹਿ ਗਈ ਜੀ, ਜਗ੍ਹਾ ਵਿੱਚੋਂ ਕਵਰ ਨਹੀਂ ਹੋਈ ਪੌੜੀ ਨਾਲ।
ਤੇ ਇਧਰ ਲੈਫਟ ਸਾਈਡ ਤੇ ਵਾਲਾ ਜੀ
ਇਧਰ ਨਹੀਂ, ਪੂਜਾ ਰੂਮ ਜੀ ਇਹ।
ਇੱਧਰ ਪੂਜਾ ਰੂਮ ਆ ਗਿਆ ਜੀ।
ਹਾਂਜੀ, ਆ ਪੂਜਾ ਰੂਮ।
ਇਹ ਪੂਜਾ ਰੂਮ ਮਤਲਬ ਰਸੋਈ ਦੇ ਨਾਲ ਕਰਤਾ ਜੀ।
ਹਾਂ, ਨਹੀਂ, ਇਹ ਡਰਾਇੰਗ ਰੂਮ ਹੈ ਜੀ।
ਅੱਛਾ ਜੀ, ਇੱਧਰ ਡਰਾਇੰਗ ਰੂਮ ਆ ਗਿਆ।
ਹਾਂਜੀ ਹਾਂ, ਰਸੋਈ ਹੈ ਇਹਦੀ, ਕਿਚਨ ਆ ਪਿੱਛੇ ਆ ਗਈ ਇੱਧਰ ਬੈਕ ਸਾਈਡ ਤੇ।
ਠੀਕ ਹੈ ਜੀ।
ਹਾਂਜੀ, ਆਹ ਸੀਗੀ ਇੱਧਰ।
ਮਤਲਬ ਫਸਟ ਤੇ ਜਦੋਂ ਆਪਾਂ ਐਂਟਰ ਹੁੰਨੇ ਆ ਤਾਂ ਪੂਜਾ ਰੂਮ ਆ ਗਿਆ ਤੇ ਇੱਧਰ ਡਰਾਇੰਗ ਰੂਮ ਆ।
ਹਾਂਜੀ, ਐਂਟਰੀ ਤੇ ਸਾਈਡ ਪੂਜਾ ਰੂਮ ਆ ਗਿਆ, ਉਹਦੇ ਨਾਲ ਡਰਾਇੰਗ ਰੂਮ ਜੀ।
ਡਰਾਇੰਗ ਰੂਮ ਦਾ ਇੱਕ ਗੇਟ ਇੱਧਰ ਬਾਹਰ ਰੱਖਿਆ।
ਹਾਂਜੀ, ਇੱਧਰ ਮੇਨ ਐਂਟਰੀ ਆ ਗਈ ਡਰਾਇੰਗ ਰੂਮ ਦੀ ਇਹ।
ਠੀਕ ਹੈ ਜੀ। ਮਤਲਬ ਕੋਈ ਰਿਸ਼ਤੇਦਾਰ ਜਾਂ ਕੋਈ ਗੈਸਟ ਵਗੈਰਾ ਆਉਂਦਾ, ਇੱਥੇ ਹੀ ਬਹਿ ਜਾਂਦਾ, ਅੰਦਰ ਦੇ ਐਂਟਰ ਹੋਣ ਦੀ ਲੋੜ ਨਹੀਂ ਪੈਂਦੀ।
ਹਾਂਜੀ, ਇੱਧਰ ਦੀ ਬਾਹਰ ਦੀ ਆਉਣਾ, ਹਾਂ, ਗੈਸਟ ਵਗੈਰਾ ਬਾਹਰੋਂ ਆਉਣਾ, ਇਹਦਾ ਇੱਧਰ ਦੀ ਆ ਜਾਂਦਾ ਜੀ। ਹਾਂਜੀ, ਅੰਦਰ ਉੱਧਰ ਦੀ ਆਉਣ ਦੀ ਬਜਾਏ ਇੱਧਰ ਦੀ ਆ ਜਾਂਦਾ ਜੀ।
ਠੀਕ ਹੈ, ਠੀਕ ਹੈ ਜੀ। ਗੱਲ ਵਧੀਆ ਚੀਜ਼ ਬਣੀ ਹੈ ਜੀ ਇਹ।
ਹਾਂਜੀ ਹਾਂਜੀ, ਇਹ ਨਾਲ ਹੀ ਆ ਗਈ ਜੀ ਆਪਣੀ ਕਿਚਨ।
ਤੇ ਨਾਲ ਹੀ ਮਤਲਬ ਕਿਚਨ ਆ ਗਿਆ, ਇਹ ਵੀ ਸਹੀ ਆ ਨਾ ਬਾਈ ਜੀ?
ਇਹ ਆ ਗਈ ਕਿਚਨ। ਇਹਦੇ ਨਾਲ ਪਿੱਛੇ ਬੈਕ ਸਾਈਡ ਤੇ ਬਾਹਰਲੀ, ਜਿਵੇਂ ਆਪਾਂ ਪਿੰਡਾਂ ਦੇ ਵਿੱਚ ਬਣਾਉਂਦੇ ਆ ਬਾਹਰਲੀ ਰਸੋਈ, ਹਾਂ, ਚੁੱਲ੍ਹੇ ਚੌਂਕੀ ਵਾਲਾ, ਉਹ ਨਾਲ ਹੀ ਗੇਟ ਆ ਗਿਆ ਇਹਦਾ ਰਸੋਈ ਦਾ ਇੱਕ।
ਠੀਕ ਹੈ ਜੀ ਗੱਲ। ਚੁੱਲ੍ਹਾ ਚੌਂਕਾ। ਠੀਕ ਹੈ, ਠੀਕ ਹੈ ਜੀ। ਨਾਲ ਹੀ ਮਤਲਬ ਉਹਦਾ ਬਰਾਂਡਾ ਬਣਾਤਾ ਉੱਪਰ ਛੱਤ ਤੇ।
ਹਾਂਜੀ, ਪੋਰਚ ਬਣਾਤਾ ਇੱਧਰ ਬੈਕ ਸਾਈਡ ਜੀ।
ਠੀਕ ਹੈ, ਠੀਕ ਹੈ ਜੀ। ਮਤਲਬ ਇੱਥੋਂ ਅਟੈਚਮੈਂਟ ਹੋ ਗਈ, ਉਧਰ ਹੀ ਰੋਟੀ ਖਾਣੀ ਹੈ ਬਾਹਰ, ਉਧਰ ਵੀ ਖਾ ਸਕਦੇ ਹਾਂ ਆਪਾਂ।
ਹਾਂਜੀ, ਅਟੈਚ ਹੋ ਗਿਆ ਜੀ ਇੱਧਰੋਂ। ਹਾਂਜੀ ਹਾਂ, ਹਾਂਜੀ ਹਾਂ।
ਠੀਕ ਹੈ, ਠੀਕ ਹੈ ਬਾਈ ਜੀ। ਤੇ ਇਹ ਆ ਗਈ ਆਪਣੀ, ਤੇ ਇਹ ਵਾਲੀ ਸਟੋਰ।
ਇਹ ਆ ਗਿਆ ਸਟੋਰ ਜੀ, ਸਟੋਰ ਆ ਗਿਆ ਇੱਧਰ।
ਠੀਕ ਹੈ ਜੀ। ਬਾਈ ਜੀ, ਆਹ ਦੇਖੋ ਸਟੋਰ ਲੋਬੀ ਦੇ ਨਾਲ ਇੱਧਰ ਬਾਹਰੋਂ ਬਾਈ ਜੱਜਮੈਂਟ ਨਹੀਂ ਹੁੰਦੀ ਹੈ ਨਾ ਇਹਦੀ, ਇਹ ਚੀਜ਼ ਦੀ ਲੋਕ ਸਾਈਡ ਤੇ ਆ ਗਏ।
ਹਾਂਜੀ ਹਾਂ, ਹਾਂਜੀ ਹਾਂ, ਇਹ ਸਾਈਡ ਤੇ ਆ ਗਿਆ ਨਾ, ਬਾਹਰ ਵਿੱਚ ਨਹੀਂ ਹੈਗਾ ਜੀ ਲੌਬੀ ਦੇ।
ਹਾਂ, ਠੀਕ ਹੈ ਜੀ।
ਹਾਂਜੀ, ਇਹ ਬਾਈ ਹੈਗਾ 8 ਬਾਈ 12 ਦਾ ਜੀ।
ਤੇ ਇਹ ਕਿੰਨਾ ਕੁ ਸਾਈਜ਼ ਆ ਬਾਈ ਸਟੋਰ ਦਾ? 8 ਬਾਈ 12 ਦਾ ਜੀ।
ਹਾਂਜੀ ਹਾਂ, ਹਾਂਜੀ, ਇੱਧਰ ਆ ਗਿਆ ਜੀ ਇੱਕ ਬੈੱਡਰੂਮ ਇਹ।
ਵਧੀਆ ਜਗ੍ਹਾ ਹੀ ਹੈ ਨਾ ਜੀ। ਤੇ ਇੱਧਰ ਹੀ ਇਹ ਕਿੰਨਾ ਸਾਈਜ਼ ਹੈ ਬਾਈ ਜੀ?
ਇਹ ਬਾਈ 10 ਬਾਈ 12 ਦਾ ਜੀ।
10 ਬਾਈ 12 ਦਾ ਜੀ।
ਇਧਰ ਨਾਲ ਹੀ ਇਹਦੇ ਡਰੈਸਿੰਗ ਆ ਗਿਆ ਤੇ ਜਿਹੜਾ ਬਾਥਰੂਮ ਆ ਉਹਦੇ ਕਾਮਨ ਹੋ ਗਿਆ ਦੋਨੇ ਰੂਮਾਂ ਦਾ, ਉਧਰਲੇ ਪਾਸੇ ਵੀ ਗੇਟ ਹੈ ਇਹਦਾ।
ਅੱਛਾ ਜੀ, ਨਾਲ ਡਰੈਸਿੰਗ ਤੇ ਵਾਸ਼ਰੂਮ। ਅੱਛਾ, ਉਹ ਸਾਹਮਣੇ ਵਾਲਾ ਵੀ ਬੈੱਡਰੂਮ ਹੈ।
ਹਾਂਜੀ, ਉਧਰ ਵੀ ਤੇ ਇੱਧਰ ਵੀ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਜੋ ਕਿ ਮੇਨ ਐਂਟਰੀ ਦੇ ਨਾਲ ਰਾਈਟ ਐਂਡ ਲੈਫਟ ਸਾਈਡ ਤੇ ਆਪਣੀ
ਹਾਂਜੀ, ਇੱਕ ਬੈੱਡਰੂਮ ਆ ਗਿਆ ਜੀ ਇੱਧਰ।
ਹਾਂਜੀ,
ਇਹ ਵੀ ਬਾਈ 10 ਬਾਈ 12 ਦਾ ਜੀ।
ਇਹ ਵੀ 10 ਬਾਈ 12 ਦਾ ਤੇ ਇਸ ਦੇ ਨਾਲ ਵੀ ਇਹੀ ਵਾਸ਼ਰੂਮ ਅਟੈਚ ਹੈ।
ਹਾਂਜੀ ਹਾਂ, ਇਹ ਹਾਂਜੀ ਹਾਂ, ਕਾਮਨ ਹੋ ਗਿਆ ਦੋਨਾਂ ਦਾ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਹਾਂਜੀ
ਹਾਂ, ਦੋਨੇ ਰੂਮਾਂ ਨਾਲ ਆਪਾਂ ਯੂਜ਼ ਕਰ ਸਕਦੇ ਹਾਂ।
ਹਾਂਜੀ ਹਾਂਜੀ
ਠੀਕ ਹੈ ਜੀ ਗੱਲ। ਤੇ ਬਾਈ ਜੀ, ਇਹ ਚੁਗਾਠਾਂ ਐਡਜਸਟ ਹੀ ਨੇ ਨਾ?
ਹਾਂਜੀ ਹਾਂਜੀ, ਹਾਂ, ਬਾਈ ਦੀ ਨਾਲ ਭਰ ਕੇ।
ਠੀਕ ਹੈ ਜੀ, ਵਿੱਚੋਂ ਬਜਰੀ ਨਾਲ ਭਰ ਕੇ। ਠੀਕ ਹੈ, ਠੀਕ ਹੈ ਜੀ।
ਆਪਣੇ ਤਾਂ ਇਹੀ ਲੱਗਦੀਆਂ ਜੀ ਜ਼ਿਆਦਾਤਰ, ਕਿਉਂ ਇਹਨਾਂ ਦੀ ਇਹ ਕੋਈ ਕਰੈਕ ਵਗੈਰਾ ਨਹੀਂ ਸਾਈਡ ਤੇ ਆਉਂਦਾ ਇਹਨਾਂ ਦੇ, ਨਾਲ ਹੀ ਬਜਰੀ ਭਰੀ ਜਾਂਦੀ ਹੈ ਇਹਨਾਂ ਦੇ।
ਇਹੀ ਲੱਗਦੀ ਹੈ ਜੀ ਗੱਲ। ਹਾਂ, ਨਹੀਂ ਵਿੱਚ ਬਾਈ ਬਜਰੀ ਭਰੀ ਹੈ, ਸਖਤਾਈ ਵੀ ਬਣਦੀ ਹੈ ਜੀ।
ਹਾਂਜੀ ਹਾਂ, ਲੱਕੜ ਦੀ ਜਗਾੜ ਜਿਹੜੀ ਅਲੱਗ ਇੱਥੋਂ ਸਾਈਡ 'ਚ ਜੋੜ ਜਾ ਛੱਡ ਜਾਂਦੀ ਹੈ।
ਸਹਿਯੋਗ ਨਾਲੇ ਬਾਈ ਸਿਉਂਕ ਵਗੈਰਾ ਦੀ ਵੀ ਪ੍ਰੋਬਲਮ ਰਹਿੰਦੀ ਆ।
ਹਾਂਜੀ ਹਾਂ, ਨਾਲੇ ਸਿਉਂਕ ਵਗੈਰਾ ਆਪਣੇ ਡਰ ਰਹਿੰਦਾ ਜੀ ਇੱਥੇ।
ਹਾਂ, ਤੇ ਇੱਕ ਗੱਲ ਹੋਰ ਬਾਈ, ਪੱਥਰ ਦੀਆਂ ਵੀ ਲੱਗ ਰਹੀਆਂ ਉਹਨਾਂ ਦਾ
ਹਾਂ, ਪੱਥਰ ਵੀ ਆ। ਨਹੀਂ, ਉਹ ਨਹੀਂ ਆਪਾਂ ਯੂਜ਼ ਕਰੀਆਂ ਕਦੇ, ਆਹੀ ਆਪਾਂ ਨੂੰ ਵਧੀਆ, ਇਹੀ ਯੂਜ਼ ਕਰਦਾ ਚੱਲੀਏ ਤੇ ਅਸੀਂ ਉਹ ਨਹੀਂ ਯੂਜ਼ ਕਰੇ, ਇਹੀ ਲਾਉਂਦੇ ਆ ਜੀ ਆਪਾਂ।
ਅੱਜ ਤੱਕ ਤੁਸੀਂ ਮਤਲਬ ਯੂਜ਼ ਕੀਤੀ ਨਹੀਂ? ਤੁਸੀਂ ਮਤਲਬ ਅਗਲੇ ਨੂੰ ਸਲਾਹ ਹੀ ਨਹੀਂ ਦਿੰਦੇ ਵੀ ਉਹ ਚੀਜ਼ ਲਾਓ, ਕਿਉਂਕਿ ਉਹਦੇ ਚ ਬਈ ਇਹ ਵੀ ਸੁਣਿਆ ਬਾਈ, ਕਹਿੰਦੇ ਸਕਰੂ ਵਗੈਰਾ ਢਿੱਲੇ ਹੋ ਜਾਂਦੇ ਆ,
ਹਾਂਜੀ ਹਾਂ, ਹਾਂਜੀ ਹਾਂਜੀ, ਸਕਰੂ ਵਗੈਰਾ ਵੀ ਟਾਈਮ ਪੈ ਕੇ ਚੀਜ਼ ਦਾ ਕਿੱਥੇ ਆ ਤਾਂ ਇੱਟ ਦੇ ਨਾਲ ਪਕੜ ਹੋ ਗਈ ਜੀ ਬਜਰੀ ਦੀ, ਉਹ ਚੀਜ਼ ਤਾਂ ਅਲੱਗ ਹੀ ਆ, ਬਾਅਦ ਚ ਲੱਗੂ ਜਿਹੜੀ, ਉਹ ਤਾਂ ਅਲੱਗ ਹੀ ਰਹੂ ਬਈ।
ਪਕੜ ਹੋ ਗਈ। ਠੀਕ ਹੈ ਜੀ ਗੱਲ, ਠੀਕ ਹੈ ਜੀ ਗੱਲ। ਹਾਂ, ਨਾਲੇ ਕਹਿ ਦਿੰਦੇ ਨੇ ਲੂਜ਼ ਹੁੰਦਾ ਬਾਈ, ਹੁੰਦਾ ਜਿਹੜੀ ਚੀਜ਼ ਸਾਹਮਣੇ ਆ ਗਈ ਕਹਿਣ ਲੱਗ ਗਏ ਨਾ ਬਸ, ਹਨਾ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂਜੀ ਹਾਂ,
ਆਜੋ ਬਾਈ, ਉੱਪਰੋਂ ਦਿਖਾ ਦਈਏ ਮਾੜਾ ਜਿਹਾ। 18 1850 ਨੀਚੇ ਹੈ ਨਾ ਇਹ ਆਪਣਾ ਇਹ।
ਹਾਂਜੀ ਹਾਂਜੀ।
ਤੇ ਬਾਈ ਇਹ ਪੌੜੀ ਕਾਸ ਦੀ ਬਣਾਈ ਹੈ ਇਹ ਮਤਲਬ ਕੰਧ?
ਇਹ ਪੌੜੀ ਜੀ ਆਪਾਂ ਪਹਿਲਾਂ ਥੱਲੇ ਬਣਾ ਕੇ ਸਟੈਪ ਜੀ, ਬਾਅਦ ਦੇ ਵਿੱਚ ਚੜਾਈ ਹੈ।
ਅੱਛਾ ਜੀ, ਤੇ ਇਹ ਫਿਰ ਕੰਧ 'ਚ ਦਿੱਤੇ ਹੋਏ ਜੀ?
ਨਾਲ ਦੀ ਨਾਲ ਹਾਂ, ਕੰਧ 'ਚ ਪੂਰੀ 9 ਇੰਚੀ ਕੰਧ ਦੇ ਵਿੱਚ ਦਿੱਤੀ ਹੋਈ ਹੈ ਜੀ ਇਹ ਪੌੜੀ।
ਇਹ ਸਾਰੀ ਬਾਉਂਡਰੀ 9 ਇੰਚੀ ਹੈ।
ਹਾਂਜੀ ਹਾਂ, ਧੁਰ ਦੇਖ ਜੀ ਇਹ। ਆ ਜਿਹੜੀ ਚੌਂਕੀ ਆ ਉਹ ਅਲੱਗ ਤੋਂ ਪਾਈ ਹੈ।
ਕੋਈ ਕੋਈ ਦਿੱਕਤ ਨਹੀਂ ਬਾਈ, ਭਾਰ ਭੂਰ ਦਾ?
ਕੋਈ ਦਿੱਕਤ ਨਹੀਂ ਜੀ ਸਾਨੂੰ, ਇਹ ਘੱਟੋ ਘੱਟ ਸਾਨੂੰ 3 ਸਾਲ ਹੋ ਗਏ ਪੌੜੀ ਚੜਾਉਂਦੇ ਨੂੰ ਜੀ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ, ਕੋਈ ਦਿੱਕਤ।
ਮਤਲਬ ਜਿਹੜੇ ਜਿਹੜੇ ਆਹ ਪੀਸ ਪਾਏ ਨੇ ਇਹ ਬਾਅਦ ਚ
ਹਾਂਜੀ, ਇਹ ਬਾਅਦ ਚ ਬੱਤੇ ਬਣਾ ਕੇ ਪਾਏ ਹੋਏ ਨੇ ਜੀ।
ਇਹ ਵੀ ਸੀਮੈਂਟਡ ਨੇ ਜੀ?
ਇਹ ਸੀਮੈਂਟਡ ਨੇ ਜੀ, ਇਹ ਵੀ ਕੰਧ ਦੇ ਵਿੱਚ ਨੇ ਜੀ। ਆਹ ਸਟੈਪ ਆ ਜਿਹੜਾ, ਇਹ 10 ਬਾਈ 7 ਦਾ ਸਟੈਪ ਆ ਜੀ ਇਹ।
ਠੀਕ ਆ ਬਾਈ, ਠੀਕ ਆ, ਠੀਕ ਆ ਜੀ। ਇਹ 10 ਬਾਏ 10 ਬਾਏ
ਹਾਂ, 10 ਬਾਈ 7 ਦਾ ਜੀ।
7 ਦਾ ਜੀ, ਠੀਕ ਆ, ਠੀਕ ਆ ਜੀ, ਓਕੇ ਓਕੇ।
ਹਾਂਜੀ ਹਾਂਜੀ ਹਾਂਜੀ
ਵਧੀਆ ਚੀਜ਼ ਹੈ ਬਾਈ, ਹਨਾ? ਅੱਗੇ ਇੱਟਾਂ ਵਗੈਰਾ ਦੀ ਬਣਾ ਦਿੰਦੇ ਸੀ ਵਿੱਚ ਕੰਕਰੀਟ, ਇਹ ਚੀਜ਼ ਵਧੀਆ ਹੈ।
ਹਾਂਜੀ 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 ਹਾਂਜੀ। ਆਹ ਉੱਪਰ ਆ ਗਿਆ ਜੀ ਪੌੜੀ ਵਾਲਿਆ ਜੀ, ਆਪਾਂ ਪਿੰਡਾਂ ਦੇ ਵਿੱਚ ਕਹਿ ਦਿੰਦੇ ਆ ਮਮਟੀ ਜੀ, ਮਮਟੀ ਕਹਿ ਦਿੰਦੇ ਆ ਆਪਾਂ ਪਿੰਡਾਂ ਦੇ ਵਿੱਚ ਜੀ।
ਹਾਂ, ਆਪਾਂ ਮਮਟੀ ਆ ਗਈ, ਮਮਟੀ ਕਹਿ ਦਿੰਦੇ ਆ ਜੀ। ਹਾਂ, ਠੀਕ ਆ। ਕਾਫੀ ਜਿਹੜਾ ਖੁੱਲ੍ਹਾ ਜੀ ਉੱਪਰੋਂ ਵੀ।
ਹਾਂਜੀ, ਆਹ ਉੱਪਰ ਆ ਗਿਆ।
ਮਤਲਬ ਉਰੋਂ ਕਿੰਨੀ ਕੁ ਜਗ੍ਹਾ ਛੱਡ ਕੇ ਇਹਦਾ ਨਕਸ਼ਾ ਦਿੱਤਾ ਹੋਇਆ ਬਾਈ ਜੀ ਇੱਥੇ?
ਇਹ ਵੀਰੇ ਇੱਥੇ ਹੈ ਨਕਸ਼ਾ ਦੇ ਕਰਕੇ।
ਅੱਛਾ, ਇੱਥੇ ਜਿਹਾ ਬਾਈ, ਮਤਲਬ ਇਹਦੇ ਨਾਲ ਹੀ ਅਟੈਚ ਹੋਣਾ ਹੈ।
ਹਾਂਜੀ ਹਾਂ, ਹਾਂ, ਇਹ ਲੌਬੀ ਆ ਜਿਹੜੀ ਖੁੱਲੀ ਰਹਿਣੀ ਆ, ਇੱਥੇ ਨੂੰ ਬੰਦਾ ਅੰਦਰ ਨਾਲ ਹੀ ਥੱਲੇ ਨੀਚੇ ਵਾਸ਼ਰੂਮ ਵਗੈਰਾ ਹੈਗਾ, ਉਹਦੇ ਉੱਪਰ ਹੀ ਵਾਸ਼ਰੂਮ ਹੈ।
ਠੀਕ ਹੈ।
ਹਾਂਜੀ
ਹਾਂਜੀ ਦੋਸਤੋ, ਤੁਹਾਨੂੰ ਸਾਰਾ ਨਕਸ਼ਾ ਦਿਖਾ ਦਿੱਤਾ ਆਪਾਂ।
ਹਾਂਜੀ। ਉਧਰ ਬੈਕ ਸਾਈਡ ਤੇ ਬਰਾਂਡੇ ਬਣੇ ਹੋਏ ਨੇ ਜੀ।
ਬੈਕ ਸਾਈਡ ਤੇ ਬਾਈ ਬਰਾਂਡੇ ਵੀ ਦਿਖਾ ਦਿਓ ਬਾਈ ਹੋਰਾਂ ਦੇ। ਕਾਫੀ ਖੁੱਲੇ ਬਰਾਂਡੇ ਬਣੇ ਹੋਏ ਨੇਗੇ ਪਸ਼ੂਆਂ ਵਾਸਤੇ, ਸੰਦਾਂ ਵਾਸਤੇ।
ਹਾਂਜੀ ਹਾਂਜੀ
ਦੋਨੋਂ ਵੰਡਾਂ ਅਲੱਗ-ਅਲੱਗ ਨੇਗੀਆਂ। ਵਿਚਾਲੇ ਜੇਕਰ ਕੱਲ ਨੂੰ ਕੰਧ ਦੀ ਕੋਈ ਕਰਨੀ ਆ ਤਾਂ ਕੰਧ ਵਗੈਰਾ ਆਪਣਾ ਬਦਲ ਸਕਦੇ ਆ।
ਹਾਂਜੀ ਹਾਂਜੀ।
ਕਾਫੀ ਖੁੱਲ੍ਹੀ ਜਗ੍ਹਾ ਰੱਖੀ ਹੈ। ਮਤਲਬ ਪਲਾਟ ਇਹ ਚੌੜਾਈ ਕਿੰਨੀ ਰਹਿ ਗਈ ਸਾਰੇ ਦੀ?
ਇਹ ਚੜਾਈ ਬਈ 65 65 ਫੁੱਟ ਜਗ੍ਹਾ ਇੱਕ ਪਾਸੇ, 130 ਫੁੱਟ ਹੈ ਇਹ।
ਅੱਛਾ ਜੀ, 65 ਆਹ ਕਰਦੀ ਆ ਗਈ, ਮਤਲਬ 65 ਉਹ ਕਰਦੀ ਆ ਗਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ।
ਇਸ ਤਰ੍ਹਾਂ ਜੀ।
ਸੋ ਦੋਸਤੋ, ਕਿਵੇਂ ਲੱਗਿਆ ਇਸ ਕਲਾਸੀਕਲ ਲੁੱਕ ਦੀ ਸਿੰਗਲ ਪੋਰਸ਼ਨ ਕੋਠੀ ਦਾ ਡਿਜ਼ਾਈਨ? ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਹਰ ਰੋਜ਼ ਨਵੀਆਂ-ਨਵੀਆਂ ਕੋਠੀਆਂ ਦੇ ਨਵੇਂ-ਨਵੇਂ ਡਿਜ਼ਾਈਨ ਵੇਖਣ ਵਾਸਤੇ Punjab Pb31 channel ਨੂੰ ਤੇ ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰਿਓ। ਦੋਸਤੋ, ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਨਵੀਆਂ-ਨਵੀਆਂ ਕੋਠੀਆਂ ਦੇ ਡਿਜ਼ਾਈਨ ਲੈ ਕੇ ਆਉਣੇ ਆ। ਧੰਨਵਾਦ ਜੀ।